ਦੀ ਤੇ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਦੀ ਜਿਹੜੀਆਂ ਬਿਆਲੀ ਹਜ਼ਾਰ ਨੌਕਰੀਆਂ, ਜਿੱਥੇ ਇੱਕ ਵੀ ਬੱਚਾ ਜਾਂ ਉਹਨਾਂ ਦੇ ਪਰਿਵਾਰ ਦਾ ਕੋਈ ਵੀ ਜੀ ਉਂਗਲ ਨਹੀਂ ਰੱਖਦਾ ਵੀ ਸਾਨੂੰ ਜਾਂ ਕੈਸ਼ ਦੇਣਾ ਪਿਆ ਜਾਂ ਫਰਮਾਇਸ਼ ਦੇਣੀ ਪਈ। ਸਾਰਿਆਂ ਦਾ ਧੰਨਵਾਦ। ਸਾਰਿਆਂ ਨਾਲੋਂ ਵੱਡੀ ਗੱਲ ਹੈ ਜਿਹੜੀ ਲੋਕਾਂ ਨੂੰ ਅਸੀਂ ਪਾਣੀ ਖੁੱਲ੍ਹ ਕੇ ਦਿੱਤਾ, ਚਾਹੇ ਨਹਿਰਾਂ ਦਾ ਸੀ ਤੇ ਚਾਹੇ ਟਿਊਬਵੈੱਲ ਦੀ ਬਿਜਲੀ ਦਾ ਸੀ, ਔਰ ਜਿਹਦੇ ਨਾਲ ਜ਼ਿਮੀਂਦਾਰਾ ਅੱਗੇ ਨਾਲੋਂ ਸੌਖਾ ਹੋਇਆ, ਉਹਦੇ ਹਾਲਾਤ ਚੰਗੇ ਹੋਏ। ਅਸੀਂ ਦੋ ਨਹਿਰਾਂ ਬਣਾ ਰਹੇ ਹਾਂ ਜਲਦੀ, ਸਾਢੇ ਸੱਤ ਸੌ ਕਰੋੜ ਰੁਪਏ ਦਾ ਬਜਟ ਉਹਦਾ ਬਣਿਆ ਹੋਇਆ। ਇਸ ਤੋਂ ਇਲਾਵਾ ਗਿਆਰਾਂ ਹਜ਼ਾਰ ਇੱਕ ਹਜ਼ਾਰ ਅੱਸੀ ਕਰੋੜ ਦਾ ਜਿਹੜਾ ਥਰਮਲ ਲਿਆ ਗਿਆ, ਅੱਗੇ ਸਰਕਾਰਾਂ ਵੇਚਦੀਆਂ ਹੁੰਦੀਆਂ ਸਨ। ਟੋਲ ਪਲਾਜ਼ੇ ਬੰਦ ਕਿਸੇ ਸਰਕਾਰ ਨੇ ਨਹੀਂ ਕੀਤੇ ਸੀ। ਭਗਵੰਤ ਮਾਨ ਦੀ ਵੱਡੀ ਪ੍ਰਾਪਤੀ ਹੈ, ਲੋਕਾਂ ਦਾ ਕਰੋੜਾਂ ਰੁਪਈਆ ਰੋਜ਼ ਦਾ ਕੋਈ ਕੰਪਨੀਆਂ ਲੈ ਕੇ ਜਾਂਦੀਆਂ ਸੀ। ਇਹ ਸਮਝੌਤੇ ਦੀ ਰਾਜਨੀਤੀ ਦੇ ਥੱਲੇ ਐਮਐਲਏ ਨੂੰ ਵੱਧ ਸਹੂਲਤਾਂ, ਅੱਠ ਅੱਠ ਸੱਤ ਸੱਤ ਪੈਨਸ਼ਨਾਂ ਦੇਈ ਜਾਂਦੇ ਸੀ। ਉਹ ਭਗਵੰਤ ਮਾਨ ਦੀ ਵੱਡੀ ਪ੍ਰਾਪਤੀ ਹੈ ਲੋਕਾਂ ਲਈ। ਵੱਡੀ ਪ੍ਰਾਪਤੀ ਹੈ ਪੰਜਾਬ ਦੇ ਲੋਕਾਂ ਦੀ ਤੇ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਦੀ, ਜਿਹੜੀਆਂ ਬਿਆਲੀ ਹਜ਼ਾਰ ਨੌਕਰੀਆਂ, ਜਿੱਥੇ ਇੱਕ ਵੀ ਬੱਚਾ ਜਾਂ ਉਹਨਾਂ ਦੇ ਪਰਿਵਾਰ ਦਾ ਕੋਈ ਵੀ ਜੀ ਉਂਗਲ ਨਹੀਂ ਰੱਖਦਾ ਵੀ ਸਾਨੂੰ ਜਾਂ ਕੈਸ਼ ਦੇਣਾ ਪਿਆ ਜਾਂ ਫਰਮਾਇਸ਼ ਦੇਣੀ ਪਈ। ਸਾਰਿਆਂ ਦਾ ਧੰਨਵਾਦ।
ਧੰਨਵਾਦ ਜੀ। ਸਾਨੂੰ ਸਪੋਰਟ ਕਰਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।